ਪੰਜਾਬ ਪੁਲਿਸ ਦੇ ਵਿੱਚ ਤਾਇਨਾਤ ਏਐਸਆਈ ਨੇ ਅਮਰੀਕਾ ਦੇ ਵਿੱਚ ਝੰਡੇ ਗੱਡ ਦਿੱਤੇ। ਜੀ ਹਾਂ, ਅਮਰੀਕਾ ਵਿਖੇ ਅਲਬਾਮਾ ਦੇ ਸ਼ਹਿਰ ਬਰਮਿੰਘਮ ਦੇ ਵਿੱਚ ਹੋਈਆਂ ਇੱਕੀਵੀਆਂ ਵਿਸ਼ਵ ਪੁਲਿਸ ਖੇਡਾਂ ਦੇ ਵਿੱਚ ਫਤਿਹਗੜ੍ਹ ਸਾਹਿਬ ਪੁਲਿਸ ਦੀ ਮਹਿਲਾ ਮੁਲਾਜ਼ਮ ਏਐਸਆਈ ਕਸ਼ਮੀਰ ਕੌਰ ਨੇ ਜੈਵਲਿਨ ਥਰੋ ਦੇ ਮੁਕਾਬਲਿਆਂ ਦੇ ਵਿੱਚ ਪਹਿਲਾ ਸਥਾਨ ਹਾਸਲ ਕਰਕੇ ਗੋਲਡ ਮੈਡਲ ਜਿੱਤਿਆ। ਇੱਥੇ ਭਾਰਤ, ਪੰਜਾਬ ਦੇ ਨਾਲ-ਨਾਲ ਖਾਸ ਕਰਕੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਵੀ ਕਸ਼ਮੀਰ ਕੌਰ ਨੇ ਮਾਣ ਵਧਾਇਆ। ਇਸ ਮੌਕੇ ਜ਼ਿਲ੍ਹਾ ਪੁਲਿਸ ਮੁਖੀ ਫਤਿਹਗੜ੍ਹ ਸਾਹਿਬ ਸ਼ੁਭਮ ਅਗਰਵਾਲ ਨੇ ਏਐਸਆਈ ਕਸ਼ਮੀਰ ਕੌਰ ਨੂੰ ਮੁਬਾਰਕਬਾਦ ਦਿੰਦਿਆਂ ਕਿਹਾ ਕਿ ਇਸ ਨਾਲ ਪੰਜਾਬ ਪੁਲਿਸ ਦਾ ਮਾਣ ਵਧਿਆ ਹੈ ਤੇ ਮਹਿਲਾ ਮੁਲਾਜ਼ਮ ਕਸ਼ਮੀਰ ਕੌਰ ਦਾ ਪੁਲਿਸ ਵਿਭਾਗ ਦੇ ਵੱਲੋਂ ਵਿਸ਼ੇਸ਼ ਸਨਮਾਨ ਕੀਤਾ ਜਾਵੇਗਾ। ਜ਼ਿਕਰਯੋਗ ਹੈ ਕਿ ਸਪੋਰਟਸ ਕੋਟੇ ਦੇ ਵਿੱਚ ਦੋ ਹਜ਼ਾਰ ਤਿੰਨ ਵਿੱਚ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋ ਕੇ ਕਸ਼ਮੀਰ ਕੌਰ ਦੇ ਵੱਲੋਂ ਵੱਖ-ਵੱਖ ਥਾਵਾਂ ਤੇ ਹੋਏ ਖੇਡ ਮੁਕਾਬਲਿਆਂ ਦੇ ਵਿੱਚ ਮੈਡਲ ਪ੍ਰਾਪਤ ਕਰਕੇ ਪੰਜਾਬ ਪੁਲਿਸ ਦਾ ਮਾਣ ਵਧਾਇਆ ਜਾਂਦਾ ਰਿਹਾ ਹੈ ਤੇ ਮਾਝੇ ਦੀ ਜੰਪਲ ਏਐਸਆਈ ਕਸ਼ਮੀਰ ਕੌਰ ਦੇ ਵੱਲੋਂ ਆਪਣੀ ਪ੍ਰੈਕਟਿਸ ਮਾਤਾ ਗੁਜਰੀ ਕਾਲਜ ਫਤਿਹਗੜ੍ਹ ਸਾਹਿਬ ਦੇ ਗਰਾਊਂਡ ਵਿੱਚ ਕਰਨ ਦੇ ਨਾਲ-ਨਾਲ ਹੋਰਨਾਂ ਖਿਡਾਰੀਆਂ ਨੂੰ ਵੀ ਖੇਡਾਂ ਦੇ ਨਾਲ ਜੋੜਨ ਅਤੇ ਜੈਵਲਿਨ ਥਰੋ ਦੇ ਬਰੀਕੀ ਗੁਣ ਖਿਡਾਰੀਆਂ ਦੇ ਨਾਲ ਸਾਂਝੇ ਕੀਤੇ ਜਾਂਦੇ ਰਹੇ ਨੇ ਤੇ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜ ਕੇ ਉਹਨਾਂ ਨੂੰ ਵਧੀਆ ਖਿਡਾਰੀ ਬਣਾਉਣ ਦੇ ਲਈ ਪ੍ਰੇਰਿਤ ਕੀਤਾ ਜਾਂਦਾ ਰਿਹਾ ਹੈ। ਇੱਥੇ ਹੀ ਬਸ ਨਹੀਂ, ਹਰੇਕ ਸਾਲ ਜ਼ਿਲ੍ਹਾ ਪੱਧਰ ਤੇ ਵੀ ਮਨਾਏ ਜਾਣ ਵਾਲੇ ਸੁਤੰਤਰਤਾ ਦਿਹਾੜੇ ਅਤੇ ਗਣਤੰਤਰ ਦਿਵਸ ਮੌਕੇ ਵੀ ਬਤੌਰ ਪਲਟੂਨ ਕਮਾਂਡਰ ਵਜੋਂ ਸ਼ਾਨਦਾਰ ਸੇਵਾਵਾਂ ਕਸ਼ਮੀਰ ਕੌਰ ਦੇ ਵੱਲੋਂ ਨਿਭਾਈਆਂ ਜਾਂਦੀਆਂ ਰਹੀਆਂ ਹਨ।
ਜਿਹੜੀ ਵਰਲਡ ਪੁਲਿਸ ਗੇਮਸ ਹੈ ਕਿ ਵਿਸ਼ਵ ਪੁਲਿਸ ਖੇਡਾਂ ਜਿਹੜੀਆਂ ਹੋਈਆਂ ਸੀ, ਉਹ 'ਚ ਸਾਡੇ ਜ਼ਿਲ੍ਹੇ ਦੇ ਇੱਕ ਜਿਹੜੇ ਅਮਨ ਕਸ਼ਮੀਰ ਕੌਰ ਨੇ ਜਿਹੜੇ ਹੈਗੇ ਆ, ਉਹਨਾਂ ਵੱਲੋਂ ਬਹੁਤ ਵਧੀਆ ਉਹਦੇ 'ਚ ਉਹਨਾਂ ਦੀ ਸਫਲਤਾ ਰਹੀ ਅਤੇ ਉਹਨਾਂ ਨੂੰ ਜੈਵਲਿਨ ਥਰੋ ਦੇ ਵਿੱਚ ਗੋਲਡ ਮੈਡਲ ਮਿਲਿਆ। ਅਤੇ ਸਾਰੀ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ, ਮਾਨਯੋਗ ਡੀ ਜੀ ਪੀ ਸਾਹਿਬ ਵੱਲੋਂ, ਪੰਜਾਬ ਸਰਕਾਰ ਵੱਲੋਂ ਅਤੇ ਮੇਰੇ ਵੱਲੋਂ ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਬਹੁਤ ਵਧਾਈ ਦੀ ਗੱਲ ਹੈ। ਬਹੁਤ ਬਹੁਤ ਮੇਰੇ ਵੱਲੋਂ ਵਧਾਈ ਅਤੇ ਬੜੇ ਸਾਡੇ ਪੁਲਿਸ ਮਹਿਕਮੇ ਦੇ ਲਈ, ਸਾਡੇ ਪ ਪੁਲਿਸ ਪਰਿਵਾਰ ਦੇ ਲਈ ਬੜੀ ਪ੍ਰਾਊਡ ਅਤੇ ਬੜੇ ਮਾਨ ਸਨਮਾਨ ਦੀ ਗੱਲ ਹੈ। ਅਤੇ ਮੈਂ ਅੱਜ ਤਾਂ ਇੱਦਾਂ ਹੀ ਆਸ਼ਵਾਸਨ ਦਿੰਦਾ ਸਾਡੇ ਹੋਰ ਵੀ ਇਸ ਤਰੀਕੇ ਦੇ, ਕਿਉਂਕਿ ਸਾਡੇ ਡਿਪਾਰਟਮੈਂਟ ਦੇ ਵਿੱਚ ਬਹੁਤ ਟੈਲੈਂਟ ਹੈ, ਬਹੁਤ ਇੱਦਾਂ ਦੇ ਲੋਕ ਹੈਗੇ ਆ ਜਿਨ੍ਹਾਂ ਨੂੰ ਬਹੁਤ ਤਰੀਕੇ ਦਾ ਗੇਮਸ, ਸਪੋਰਟਸ, ਹੋਰ ਅਲੱਗ-ਅਲੱਗ ਚੀਜ਼ਾਂ ਦੇ ਵਿੱਚ ਟੈਲੈਂਟ ਹੈ। ਅਤੇ ਅਸੀਂ ਸਾਡੀ ਕੋਸ਼ਿਸ਼ ਰਹੇਗੀ ਕਿ ਸਾਡੇ ਜਿਹੜੇ ਬੰਦੇ ਹੈਗੇ ਆ, ਉਹ ਸਾਡੇ ਕੰਮ ਦੇ ਨਾਲ ਨਾਲ ਹੋਰ ਇਹਨਾਂ ਦੀ ਜੋ ਇਸ ਤਰੀਕੇ ਦੇ ਟੈਲੈਂਟ ਹੈ, ਉਸ 'ਤੇ ਅੱਗੇ ਇਸ ਤਰੀਕੇ ਨਾਲ ਵੱਧ ਚੜ੍ਹ ਕੇ ਪਾਰਟੀਸਪੇਟ ਕਰਨ ਅਤੇ ਉਹ ਆਪ ਦਾ, ਆਪਦੇ ਪਰਿਵਾਰ ਦਾ ਅਤੇ ਪੁਲਿਸ ਮਹਿਕਮੇ ਦਾ ਅਤੇ ਪੰਜਾਬ ਦਾ, ਪੰਜਾਬ ਪੁਲਿਸ ਦਾ ਨਾਮ ਰੋਸ਼ਨ ਕਰਨ। ਧੰਨਵਾਦ।
ਕੋਈ ਸਪੈਸ ਕੋਈ ਐਪਰੀਸੀਏਸ਼ਨ ਲੈਟਰ?
ਬਿਲਕੁਲ ਜੀ, ਅਸੀਂ ਉਹਨਾਂ ਨੂੰ ਸਾਰਾ ਜਿਹੜਾ ਰਿਵਾਰਡ ਬੈਸਟ ਟੂ ਬੈਸਟ ਨੂੰ ਅਸੀਂ ਐਪਰੀਸੀਏਸ਼ਨ ਵੀ ਦੇਵਾਂਗੇ। ਸੀਨੀਅਰ ਅਫਸਰਾਂ ਨੂੰ ਵੀ ਮੇਰੇ ਵੱਲੋਂ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਨੂੰ ਬੈਸਟ ਟੂ ਬੈਸਟ ਜਿਹੜਾ ਹੈਗਾ ਇਹਨੂੰ ਕੋਈ ਆਪਾਂ ਅਪਰੀਸੀਏਸ਼ਨ ਦਈਏ। ਜਿਹੜੀ ਵਰਲਡ ਪੁਲਿਸ ਗੇਮਸ ਹੈ ਕਿ ਵਿਸ਼ਵ ਪੁਲਿਸ ਖੇਡਾਂ ਜਿਹੜੀਆਂ ਹੋਈਆਂ ਸੀ, ਉਹ 'ਚ ਸਾਡੇ ਜ਼ਿਲ੍ਹੇ ਦੇ ਇੱਕ ਜਿਹੜੇ ਅਮਨ ਕਸ਼ਮੀਰ ਕੌਰ ਨੇ ਜਿਹੜੇ ਹੈਗੇ ਆ, ਉਹਨਾਂ ਵੱਲੋਂ ਬਹੁਤ ਵਧੀਆ ਉਹਦੇ 'ਚ ਉਹਨਾਂ ਦੀ ਸਫਲਤਾ ਰਹੀ ਤੇ ਉਹਨਾਂ ਨੂੰ ਜੈਵਲਿਨ ਥਰੋ ਦੇ ਵਿੱਚ ਗੋਲਡ ਮੈਡਲ ਮਿਲਿਆ। ਤੇ ਸਾਰੀ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ, ਮਾਨਯੋਗ ਡੀ ਜੀ ਪੀ ਸਾਹਿਬ ਵੱਲੋਂ, ਪੰਜਾਬ ਸਰਕਾਰ ਵੱਲੋਂ ਤੇ ਮੇਰੇ ਵੱਲੋਂ ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਬਹੁਤ ਵਧਾਈ ਦੀ ਗੱਲ ਹੈ। ਬਹੁਤ ਬਹੁਤ ਮੇਰੇ ਵੱਲੋਂ ਵਧਾਈ ਤੇ ਬੜੇ ਸਾਡੇ ਪੁਲਿਸ ਮਹਿਕਮੇ ਦੇ ਲਈ, ਸਾਡੇ ਪ- ਪੁਲਿਸ ਪਰਿਵਾਰ ਦੇ ਲਈ ਬੜੀ ਪ੍ਰਾਊਡ ਤੇ ਬੜੇ ਮਾਣ ਸਨਮਾਨ ਦੀ ਗੱਲ ਹੈ। ਤੇ ਮੈਂ ਅੱਜ ਤਾਂ ਇੱਦਾਂ ਹੀ ਆਸ਼ਵਾਸਨ ਦੇਣਾ ਸਾਡੇ ਹੋਰ ਵੀ ਇਸ ਤਰੀਕੇ ਦੇ, ਕਿਉਂਕਿ ਸਾਡੇ ਡਿਪਾਰਟਮੈਂਟ ਦੇ ਵਿੱਚ ਬਹੁਤ ਟੈਲੈਂਟ ਹੈ, ਬਹੁਤ ਇੱਦਾਂ ਦੇ ਲੋਕ ਹੈਗੇ ਆ ਜਿਨ੍ਹਾਂ ਨੂੰ ਬਹੁਤ ਤਰੀਕੇ ਦਾ ਗੇਮਸ, ਸਪੋਰਟਸ, ਹੋਰ ਅਲੱਗ-ਅਲੱਗ ਚੀਜ਼ਾਂ ਦੇ ਵਿੱਚ ਟੈਲੈਂਟ ਹੈ। ਤੇ ਅਸੀਂ ਸਾਡੀ ਕੋਸ਼ਿਸ਼ ਰਹੇਗੀ ਕਿ ਸਾਡੇ ਜਿਹੜੇ ਬੰਦੇ ਹੈਗੇ ਆ, ਉਹ ਸਾਡੇ ਕੰਮ ਦੇ ਨਾਲ ਨਾਲ ਹੋਰ ਇਹਨਾਂ ਦੀ ਜੋ ਇਸ ਤਰੀਕੇ ਦੇ ਟੈਲੈਂਟ ਹੈ, ਉਸ 'ਤੇ ਅੱਗੇ ਇਸ ਤਰੀਕੇ ਨਾਲ ਵੱਧ ਚੜ੍ਹ ਕੇ ਪਾਰਟੀਸਪੇਟ ਕਰਨ ਤੇ ਉਹ ਆਪ ਦਾ, ਆਪਦੇ ਪਰਿਵਾਰ ਦਾ ਤੇ ਪੁਲਿਸ ਮਹਿਕਮੇ ਦਾ ਤੇ ਪੰਜਾਬ ਦਾ, ਪੰਜਾਬ ਪੁਲਿਸ ਦਾ ਨਾਮ ਰੋਸ਼ਨ ਕਰਨ। ਧੰਨਵਾਦ।
ਕੋਈ ਸਪੈਸ ਕੋਈ ਐਪਰੀਸੀਏਸ਼ਨ ਲੈਟਰ?
ਬਿਲਕੁਲ ਜੀ, ਅਸੀਂ ਉਹਨਾਂ ਨੂੰ ਸਾਰਾ ਜਿਹੜਾ ਰਿਵਾਰਡ ਬੈਸਟ ਟੂ ਬੈਸਟ ਨੂੰ ਅਸੀਂ ਅਪਰੀਸੀਏਸ਼ਨ ਵੀ ਦੇਵਾਂਗੇ। ਸੀਨੀਅਰ ਅਫਸਰਾਂ ਨੂੰ ਵੀ ਮੇਰੇ ਵੱਲੋਂ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਨੂੰ ਬੈਸਟ ਟੂ ਬੈਸਟ ਜਿਹੜਾ ਹੈਗਾ ਇਹਨੂੰ ਕੋਈ ਆਪਾਂ ਅਪਰੀਸੀਏਸ਼ਨ ਦਈਏ।